ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਚਾਹੀਦੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ, ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹਨੂੰ ਇਹ ਸਾਬਤ ਕਰਨਾ ਪਊਗਾ ਵੀ ਜਿਹੜੇ ਅਠੱਤੀ ਬੰਬ ਨੇ, ਜਿਹਦੇ ਬਾਰੇ ਉਹਨੇ ਕਿਹਾ ਆ ਵੀ ਅਜੇ ਹੋਰ ਨੇ, ਉਹ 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 ਕੌਣ ਲੋਕ ਨੇ, ਉਹਨਾਂ ਦੇ ਸੂਤਰ ਕਿਹੜੇ ਆ।
ਪ੍ਰੋਟੈਸਟ ਕਰ ਰਹੀ ਹੈ, ਕਹਿੰਦੇ ਧੱਕਾ ਉਹਦੇ- ਉਹਦੇ- ਗਲਤ ਹੋਇਆ।
ਕਦੇ ਗਲਤ ਹੋਇਆ ਜੀ
ਮੈਨੂੰ ਤਾਂ ਲੱਗਦਾ ਚਾਰ ਪਰਚੇ ਹੋਰ ਦਰਜ ਹੋਣੇ ਚਾਹੀਦੇ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ। ਐਸਾ ਐਸਾ ਵਿਅਕਤੀ ਜਿਹੜਾ ਇੱਕ ਸੰਵਿਧਾਨਕ ਅਹੁਦੇ ਤੇ ਬੈਠਾ, ਜਿਹੜਾ ਵਿਰੋਧੀ ਧਿਰ ਦਾ ਨੇਤਾ, ਉਹਨੂੰ ਇਹ ਸਾਬਤ ਕਰਨਾ ਪਊਗਾ ਵੀ ਜਿਹੜੇ ਅਠੱਤੀ ਬੰਬ ਨੇ, ਜਿਹਦੇ ਬਾਰੇ ਉਹਨੇ ਕਿਹਾ ਆ ਵੀ ਅਜੇ ਹੋਰ ਨੇ, ਉਹ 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 ਕੌਣ ਲੋਕ ਨੇ, ਉਹਨਾਂ ਦੇ ਸੂਤਰ ਕਿਹੜੇ ਆ। ਇਹ ਮੈਂ ਸਮਝਦਾ ਕਿ ਇੱਕ ਪੈਨਿਕ ਕ੍ਰੀਏਟ ਕਰਨ ਦੇ ਲਈ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪ੍ਰਤਾਪ ਬਾਜਵਾ ਕਰ ਰਿਹਾ, ਤੇ ਜਾਂ ਇਹ ਲੱਗਦਾ ਵੀ ਉਹ ਸੱਤਰ ਬਹੱਤਰ ਹੋ ਗਿਆ, ਉਹਨੂੰ ਹੁਣ ਬਹਿ ਜਾਣਾ ਚਾਹੀਦਾ ਆਪਣੇ ਘਰ। ਆਏ ਦਿਨ ਕੁਝ ਨਾ ਕੁਝ ਊਟ ਪਟਾਂਗ ਵਰਤਦਾ ਰਹਿੰਦਾ। ਸੋ ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਪਰਚਾ ਦਰਜ ਕੀਤਾ, ਬਿਲਕੁਲ ਇਨਵੈਸਟੀਗੇਸ਼ਨ ਹੋਊਗੀ, ਦੋਸ਼ੀ ਪਾਇਆ ਜਾਏਗਾ ਤੇ ਸਖਤ ਸਜ਼ਾਵਾਂ ਵੀ ਉਹਨੂੰ ਮਿਲਣਗੀਆਂ।
ਸੁਖਬੀਰ ਬਾਦਲ ਫਿਰ ਪ੍ਰਧਾਨ ਬਣੇ ਨੇ ਜੀ, ਕੀ ਕਹਿਣਾ ਚਾਹੋਗੇ? ਲੱਗਦਾ ਅਕਾਲੀ ਦਲ
ਉਹ ਤਾਂ ਹੁਣ ਘਰ ਦੀ ਪਾਰਟੀ ਹੈ ਜੀ, ਜਦੋਂ ਮਰਜ਼ੀ ਪ੍ਰਧਾਨ ਲੱਥ ਜਾਣ, ਜਦੋਂ ਮਰਜ਼ੀ ਬਣ ਜਾਣ, ਉਹ ਲੋਕਾਂ ਦੀ ਪਾਰਟੀ ਤਾਂ ਰਹੀ ਨਹੀਂ। ਸੋ ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਆ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਪੂਰੀ ਤਰ੍ਹਾਂ ਅ, ਰੰਗਲਾ ਪੰਜਾਬ ਬਣਾਉਣ ਦੇ ਲਈ ਸਰਕਾਰ ਲੱਗੀ ਹੈ ਔਰ ਪਲ ਪਲ ਉਹਤੇ ਕੰਮ ਕੀਤਾ ਜਾ ਰਿਹਾ।
ਧੰਨਵਾਦ।